ਸਰ, ਅੱਜ ਕੀ ਕਾਰਵਾਈ ਕੀਤੀ ਗਈ ਹੈ ਤੁਹਾਡੇ ਡਿਪਾਰਟਮੈਂਟ?
ਆਓ ਸਰਪੰਚ ਸਾਹਿਬ, ਆਜੋ, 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 ਆਜੋ। ਇਹ ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਸਟੇਟ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸੇ ਲੜੀ ਦੇ ਵਿੱਚ ਅੱਜ ਧਰਮਿੰਦਰ ਰਾਮ ਪੁੱਤਰ ਦਰਸ਼ਨ ਰਾਮ, ਜਿਹੜਾ ਮਿੱਡੇ ਪਿੰਡ ਦਾ ਰਹਿਣ ਵਾਲਾ ਹੈ, ਔਰ ਇਹਦੇ ਉੱਪਰ ਜਿਹੜੇ ਹੈਗੇ ਆ ਭੁੱਕੀ ਦੇ, ਮੈਡੀਕਲ ਨਸ਼ੇ ਵੇਚਣ ਦੇ ਔਰ ਹੈਰੋਇਨ ਵੇਚਣ ਦੇ ਤਿੰਨ ਚਾਰ ਪਰਚੇ ਦਰਜ ਹੈ ਔਰ ਭੁੱਕੀ ਦੇ ਮੁਕੱਦਮੇ 'ਚ ਇੱਕ ਸਜ਼ਾ ਵੀ ਹੋਇਆ ਇਹ। ਔਰ ਇਸ ਦੀ ਅਸੀਂ ਜਿਹੜੀ ਹੈਗੀ ਹੈ 18,22,000 ਦੀ ਜਿਹੜੀ ਮੂਵੇਬਲ ਔਰ ਇਮੂਵੇਬਲ ਪ੍ਰਾਪਰਟੀ ਹੈ ਇਹਦੀ, ਜਿਹੜੀ ਇਹਨੇ ਨਸ਼ਿਆਂ ਨੂੰ ਵੇਚ ਕੇ ਬਣਾਈ ਹੈ, ਉਹ ਅਸੀਂ ਇਹਦੀ ਜਿਹੜੀ 18,22,000 ਦੀ ਪ੍ਰਾਪਰਟੀ ਹੈ, ਉਹਦਾ ਅਸੀਂ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ ਔਰ ਉਸ ਤੋਂ ਅਸੀਂ ਜਿਹੜੀ ਇਹਦੀ ਇਹ ਪ੍ਰਾਪਰਟੀ ਹੈ ਉਹ ਫਰੀਜ਼ ਕਰਾਈ ਹੈ। ਹੁਣ ਇਸ ਪ੍ਰਾਪਰਟੀ ਨੂੰ ਨਾ ਤਾਂ ਇਹ ਅੱਗੇ ਵੇਚ ਸਕਦਾ, ਨਾ ਕਿਸੇ ਕਿਸਮ ਦਾ ਇਹ 'ਤੇ ਇਹ ਲੋਨ ਵਗੈਰਾ ਕੋਈ ਲੈ ਸਕਦਾ ਹੈ। ਔਰ ਇਹ ਕੰਪੀਟੈਂਟ ਅਥਾਰਟੀ ਦੇ ਅਧੀਨ ਹੈ। ਔਰ ਇਸ ਤਰ੍ਹਾਂ ਹੋਰ ਵੀ ਜਿਹੜੇ ਲੋਕਾਂ ਨੂੰ ਮੈਸੇਜ ਆ ਸਾਡਾ, ਜਿਹੜਾ ਨਸ਼ਾ ਸਮਗਲਰ ਨੇ ਵੀ ਜਿਹੜੇ ਹੈਗੇ ਆ ਉਹ ਆਪਣੇ ਇਸ ਕੰਮ ਨੂੰ ਛੱਡ ਦੇਣ, ਨਹੀਂ ਤਾਂ ਜਿਹੜੀ ਵੀ ਉਹਨਾਂ ਦੀ ਕੋਈ ਪ੍ਰਾਪਰਟੀ ਹੈ ਇਸ ਤਰ੍ਹਾਂ ਬਣਾਈ ਹੋਈ ਹੈ, ਉਹ ਫਰੀਜ਼ ਕਰਾਈ ਜਾਊਗੀ।
ਸਰ, ਇਹ ਇਕੱਲੇ ਹੀ ਸੀ ਪਰਿਵਾਰ ਦੇ ਵਿੱਚੋਂ ਜਾਂ ਇਹਨਾਂ ਦੇ ਹੋਰ ਵੀ ਕੋਈ ਮੈਂਬਰ ਸੀ ਜਿਨ੍ਹਾਂ ਤੇ ਕੋਈ ਇਹੋ ਜਿਹੇ?
ਇਹ ਜਿਹੜਾ ਇਹਦੇ ਉੱਪਰ ਇੱਕ ਮੁਕੱਦਮੇ ਦਰਜ ਹੈ।
ਜੀ।
ਜਿਹੜੇ ਤੇ ਮੁਕੱਦਮੇ ਦਰਜ ਹੈ, ਉਸੇ ਨੇ ਜਿਹੜੀ ਪ੍ਰਾਪਰਟੀ ਬਣਾਈ ਉਹਦੀ ਫਰੀਜ਼ ਕਰਾਈ ਗਈ ਹੈ।
ਠੀਕ ਹੈ ਸਰ, ਹੋਰ ਵੀ ਪਿੰਡ 'ਚ ਕੋਈ ਇਦਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਇਸ ਤੋਂ ਪਹਿਲਾਂ?
ਹੋਰ ਅਸੀਂ ਵੈਰੀਫਾਈ ਕਰਦੇ ਹਾਂ ਜਿੰਨੇ ਵੀ ਨਸ਼ੇ ਸਮਗਲਰ ਹੈ, ਵੇਚਣ ਵਾਲੇ ਆ।
ਜੀ।
ਵੈਸੇ ਤਾਂ ਸਾਰੇ ਭੱਜੇ ਭੁੱਜੇ ਹੋਏ ਆ, ਬਾਕੀ ਵੀ ਸਾਨੂੰ ਇਹ ਚੇਤਾਵਨੀ ਇੱਕ ਤਰ੍ਹਾਂ ਦੀ ਵਾਰਨਿੰਗ ਹੈ ਪੁਲਿਸ ਡਿਪਾਰਟਮੈਂਟ ਵੱਲੋਂ, ਇਹ ਵਾਰਨਿੰਗ ਹੈ ਇਹਨਾਂ ਨੂੰ ਕਿ ਜਿਹੜਾ ਆਪਣਾ ਇਹ ਧੰਦਾ ਬੰਦ ਕਰ ਦੇਣ, ਬਿਲਕੁਲ ਵਧੀਆ ਨਾਗਰਿਕ ਦੇ ਵਾਂਗੂ ਪਿੰਡ ਦੇ ਵਿੱਚ, ਸਮਾਜ ਦੇ ਵਿੱਚ ਰਹਿਣ, ਨਹੀਂ ਤਾਂ ਇਸੇ ਤਰ੍ਹਾਂ ਜਿਹੜੀ ਇਹਨਾਂ ਦੀ ਹੈਗੀ ਹੈ ਪ੍ਰਾਪਰਟੀ ਵੈਰੀਫਾਈ ਕਰਕੇ ਫਰੀਜ਼ ਕਰਾਈ ਜਾਊਗੀ।
ਸਰ, ਜਿਹੜਾ ਇਹ
ਓਕੇ।
ਸਰ, ਮਿੱਡਾ ਪਿੰਡ ਦੇ ਵਿੱਚ, ਰਾਣੀਵਾਲਾ ਪਿੰਡ ਦੇ ਵਿੱਚ ਇਹ ਖੜੇ ਆਪਣਾ ਚੌਂਕੀ ਇੰਚਾਰਜ, ਤਕਰੀਬਨ ਮੈਨੂੰ ਲੱਗਦਾ ਔਸਤ ਦੋ ਪਰਚਿਆਂ ਦੀ ਪੈਂਦੀ ਹੈ ਇਹਨਾਂ ਦੀ, ਵੀ ਪਰਚੇ ਇੰਨੇ ਕੱਟੀਦੇ ਆ ਵੀ ਫਿਰ ਵੀ ਮਤਲਬ ਇੰਨੇ ਪਰਚੇ ਵੀ ਇਹਨਾਂ ਦੇ ਕੱਟੇ ਜਾਂਦੇ ਆ, ਫਿਰ ਵੀ ਨਸ਼ਾ ਇਹ ਬੰਦ ਨਹੀਂ ਕਰਦੇ। ਇਹਦਾ ਹੋਰ ਸੋਲੂਸ਼ਨ ਕੀ ਹੈ?
ਬਸ ਇਹ ਇਸ ਤਰ੍ਹਾਂ ਦੀ ਦਰਜ ਹੈ ਵੀ ਜਿਹੜੇ ਇਹਨਾਂ ਦੇ ਜਿਹੜੇ ਛੋਟੇ ਛੋਟੇ, ਦੇਖੋ ਬਿੱਗ ਫਿਸ਼ ਕੋਈ ਨਹੀਂ, ਛੋਟੇ ਛੋਟੇ ਸਮਗਲਰ ਖਾਂਦੇ ਆ, ਪੀਂਦੇ ਆ, ਉਹਦੇ ਵਿੱਚ ਵੀ ਇਹ ਵੇਚ ਵੱਟਦੇ ਆ। ਔਰ ਇੱਕ ਇਸ ਤਰ੍ਹਾਂ ਦਾ ਨਸ਼ਾ ਜਿਹੜਾ ਇਹਨੂੰ ਤੁਸੀਂ ਨਾ ਤਾਂ ਕੋਈ ਜ਼ਿਆਦਾ ਲੁਕਾਉਣ ਦੀ ਲੋੜ ਪਏ, ਥੋੜ੍ਹਾ ਜਿਹਾ ਨਸ਼ਾ ਲੈ ਕੇ ਬੰਦਾ ਜੇਲ੍ਹ 'ਚ ਪਾਈ ਸਕਦਾ। ਔਰ ਜਿਹੜੇ ਵੇਚਣ ਵਾਲੇ ਆ, ਔਰ ਇਹਨਾਂ ਨੂੰ ਜਿੰਨੇ ਅਸੀਂ ਪਰਚੇ ਦੇ ਕੇ ਸਾਰਿਆਂ ਨੂੰ ਇਸ ਮੁਹਿੰਮ ਦੇ ਵਿੱਚ ਅਸੀਂ ਅੰਦਰ ਦਿੱਤਾ ਹੈ, ਜਿੰਨੇ ਵੀ ਹੈ। ਔਰ ਮਿੱਡੇ ਪਿੰਡ ਦੇ ਵਿੱਚ ਖਾਸ ਕਰਕੇ ਕਾਫੀ ਸ਼ਿਕਾਇਤ ਸੀ ਔਰ ਲੋਕ ਕਾਫੀ ਪੀਸਫੁਲ ਹੈ, ਜਿਹੜੇ ਸਮਗਲਰ ਨੇ ਸਾਰੇ ਭੱਜੇ ਹੋਏ ਆ। ਔਰ ਸਾਡੀ ਇਹੀ ਅੱਗੇ ਇਹਨਾਂ ਮੰਗ ਹੈ, ਅਸੀਂ ਵੱਧ ਤੋਂ ਵੱਧ ਫੜ ਕੇ ਇਹਨਾਂ ਨੂੰ ਅੰਦਰ ਦੇਵਾਂਗੇ ਜੀ।
ਜਿਹੜੇ ਓਟ ਕਲੀਨਿਕ ਖੁੱਲ੍ਹੇ ਆ, ਉੱਥੇ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਦਿੰਦੇ ਆ, ਪਰ ਉਹ ਵੀ ਨਸ਼ਾ ਮਾੜਾ, ਕੋਈ ਚੰਗਾ ਨਸ਼ਾ ਨਹੀਂ। ਉਹ ਤਾਂ ਇੱਕ ਨਸ਼ੇ ਤੋਂ ਦੂਜੇ ਨਸ਼ੇ ਤੇ ਲਾਉਣਾ ਹੋ ਗਿਆ। ਫਿਰ ਉਹ ਕੋਈ ਮਤਲਬ ਇੱਕ ਆਪਾਂ ਅਲਟਰਨੇਟਿਵ ਤਾਂ ਨਹੀਂ ਕਹਿ ਸਕਦੇ।
ਇਹ ਤਾਂ ਇਹਨੂੰ ਜਿਹੜਾ ਬੰਦਾ ਕੋਈ ਛੱਡਣਾ ਚਾਹੁੰਦਾ ਹੈ, ਪਿੰਡ ਦੇ ਸਹਿਯੋਗ ਦੇ ਨਾਲ ਜਾਂ ਅਸੀਂ ਸਾਡੇ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਅਸੀਂ ਉਹਨੂੰ ਜਿਹੜਾ ਨਸ਼ਾ ਜਿਹੜਾ ਕੋਈ ਛੱਡਣਾ ਚਾਹੁੰਦਾ ਹੈ, ਉਹਦਾ ਸਰਕਾਰੀ ਤੌਰ ਤੇ ਇਲਾਜ ਕਰਵਾ ਸਕਦੇ ਹਾਂ ਔਰ ਉਹਦਾ ਨਸ਼ਾ ਛੁਡਾ ਸਕਦਾ ਓਟ ਸੈਂਟਰ ਦੇ ਵਿੱਚ ਲਿਜਾ ਕੇ। ਔਰ ਇਹ ਤਾਂ ਇੱਕ ਮਨ ਮਾਰਨ ਵਾਲੀ ਗੱਲ ਹੁੰਦੀ ਹੈ, ਨਾ ਤਾਂ ਕੋਈ ਕਿਸੇ ਦੇ ਕਹਿਣ ਤੇ ਛੱਡਦਾ, ਨਾ ਕੋਈ ਛੁਡਾ ਸਕਦਾ। ਇਹ ਜੇ ਤੁਸੀਂ ਕਹਿੰਦੇ ਹੋ ਵੀ ਇੱਕ ਤੋਂ ਲਾ ਕੇ ਦੂਜੇ ਪਾਸੇ ਲੱਗਦਾ ਹੈ, ਪਰ ਬੰਦਾ ਜਿੰਨਾ ਚਿਰ ਅੰਦਰੋਂ ਸਟਰੋਂਗ ਨਹੀਂ ਹੁੰਦਾ, ਓਨਾ ਚਿਰ ਕੋਈ ਵੀ ਨਸ਼ਾ ਜਿਹੜਾ ਛੱਡਿਆ ਨਹੀਂ ਜਾ ਸਕਦਾ। ਔਰ ਆਪਣੇ ਬੰਦੇ ਨੂੰ ਆਪਣੇ ਆਪ ਜਿਹੜਾ ਕੋਈ ਨਸ਼ਈ ਹੈ, ਨਸ਼ਾ ਕਰਨ ਵਾਲਾ, ਉਹਨੂੰ ਅੰਦਰੋਂ ਤਕੜਾ ਹੋਣਾ ਚਾਹੀਦਾ। ਜਿੰਨਾ ਚਿਰ ਉਹ 'ਚ will power ਨਹੀਂ, ਉਹ ਨਹੀਂ ਛੱਡ ਸਕਦਾ ਸੀ।
ਸਰ, ਜਿਹੜੇ ਮਤਲਬ ਇਹ ਲੋਕ ਰਾਜ ਆ, ਵੋਟ ਰਾਜ ਆ, ਜਿਹੜੇ ਪਿੰਡ ਦੇ ਕੁਛ ਪਿੰਡਾਂ ਦੇ ਘੜੰਮ ਚੌਧਰੀ ਹੁੰਦੇ ਆ, ਤੁਹਾਨੂੰ ਮਿਲੀਆਂ ਜਾਂ ਤੁਸੀਂ ਕਰਦੇ ਹੋ ਵੀ ਕਿਸੇ ਦੀ ਸਿਫਾਰਿਸ਼ ਨਹੀਂ ਮੰਨਣੀ?
ਅਸੀਂ ਵੀਡੀਐਸ ਬਣਾਈਆਂ ਜਿਹੜੀਆਂ ਪਿੰਡਾਂ ਦੇ ਵਿੱਚ ਨਾ, ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਇਸ ਰਿਗਾਰਡਿੰਗ ਨਸ਼ਿਆਂ ਦੇ ਕਰਕੇ ਹੀ। ਅਸੀਂ ਉਹਨਾਂ ਦੇ ਨਾਲ ਜਿਹੜੀ ਹੈ ਗਾਹੇ ਬਗਾਹੇ ਮੀਟਿੰਗਾਂ ਕਰਦੇ ਰਹਿੰਦੇ। ਅੱਜ ਵੀ ਮੀਟਿੰਗ ਰੱਖੀ ਹੈ ਵਿਲੇਜ ਡਿਫੈਂਸ ਕਮੇਟੀਆਂ ਨਾਲ। ਉਹਨਾਂ ਨੂੰ ਅਸੀਂ ਇਹੀ ਕਹਿੰਦੇ ਵੀ ਜਿਹੜਾ ਕੋਈ ਤੁਹਾਡੇ ਪਿੰਡ ਦਾ ਨਸ਼ਾ ਵੇਚਦਾ ਹੈ ਜਾਂ ਕੋਈ ਫੜਿਆ ਜਾਂਦਾ ਹੈ, ਉਹਦੇ ਮਗਰ ਬਿਲਕੁਲ ਨਾ ਜਾਓ, ਉਹਦੀ ਕੋਈ ਬੇਲ ਨਾ ਦਿਓ, ਜ਼ਮਾਨਤ ਨਾ ਦਿਓ, ਬਿਲਕੁਲ ਉਹਨੂੰ ਅੰਦਰ ਰਹਿਣ ਦਿਓ ਔਰ ਤੁਹਾਡਾ ਇਲਾਕਾ ਇਹਦੇ ਨਾਲ ਸੇਫ ਰਹੂਗਾ।
ਸਰ, ਇੱਕ ਜਦੋਂ ਦੀ ਇਹ ਯੁੱਧ ਨਸ਼ਿਆਂ ਵਿਰੁੱਧ ਕੰਪੇਨ ਸ਼ੁਰੂ ਕੀਤੀ ਗਿਆ, ਉਸ ਤੋਂ ਬਾਅਦ ਜਿਹੜੇ ਕੋਈ ਐਲੀਮੈਂਟਸ ਅਜਿਹੇ ਸੀਗੇ, ਉਹਨਾਂ ਦੀ ਕਿਤੇ ਨਾ ਕਿਤੇ ਕਮੀ ਹੋਈ ਆ ਉਹਨਾਂ ਦੇ ਵਿੱਚ, ਜੇ ਕਹਿ ਲਈਏ ਕਿ ਉਹਨਾਂ ਦੇ ਖਿਲਾਫ ਜਿਹੜੇ ਆ ਵੀ ਉਹਨਾਂ ਨੇ ਇਹੋ ਜਿਹੇ ਨਸ਼ਾ ਵਿਕਰੀ ਨੂੰ ਘੱਟ ਕੀਤਾ ਜਾਂ ਅੱਗੇ ਤੋਂ ਜਿਹੜਾ ਦੂਰ ਹੋ ਗਏ ਇਸ ਕੰਮ ਤੋਂ?
ਬਹੁਤ ਇਹ ਤਾਂ ਲੋਕਾਂ ਦਾ ਪਿੰਡੋਂ ਚੋਂ ਪਤਾ ਲੱਗਦਾ ਹੈ, ਕਿਉਂਕਿ ਇਹਦੇ ਬਾਰੇ ਪਬਲਿਕ ਹੀ ਦਾ ਜ਼ਿਆਦਾ ਦੱਸਦੀ ਹੈ। ਪਿੰਡਾਂ ਦੇ ਵਿੱਚੋਂ ਲੋਕਾਂ ਤੋਂ ਜਿਹੜਾ ਪਤਾ ਲੱਗਦਾ ਕਿ ਹਾਂ, ਬਿਲਕੁਲ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਾਫੀ ਲੋਕਾਂ ਦਾ ਫਰਕ ਪਿਆ। ਕਾਫੀ ਲੋਕਾਂ ਨੇ ਇਹ 'ਚ ਰਾਹਤ ਮਹਿਸੂਸ ਕੀਤੀ ਔਰ ਬੜੇ ਫੜ ਕੇ ਅਸੀਂ ਅੰਦਰ ਦਿੱਤੇ ਔਰ ਲੋਕ ਬੜੇ ਸੌਖੇ ਆ।
Thank you.